ਸਤਿ ਸ਼੍ਰੀ ਅਕਾਲ ਜੀ।
ਆਪਣਾ ਕੀ ਨਾਂ ਜੀ?
ਮੇਰਾ ਨਾਂ ਸੋਨੂ ਜੀ।
ਅਹ ਪੂਰਾ ਨਾਂ ਕੀ ਆ?
ਸੋਨੂ ਪੂਰਾ ਨਾਂ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਪਚਨੰਗਲਾਂ ਤੋਂ ਜੀ।
ਅਹ ਇੱਥੇ ਕੋਟਫਤੂਹੀ 'ਚ ਤੁਸੀਂ ਕੀ ਕਰਦੇ ਆ?
ਅਸੀਂ ਹਮ ਆਹ ਮਨੇਰੀ ਕੱਪੜਾ ਵਗੈਰਾ ਵੇਚਦੇ ਪੁਲ ਤੇ।
ਇੱਥੇ ਦੁਕਾਨ ਕਰਦੇ ਆ?
ਹਾਂਜੀ।
ਅੱਛਾ, ਕਿੰਨੇ ਕੁ ਵਜੇ ਪਏ ਪਿੰਡ ਨੂੰ ਗਏ?
ਸਾਢੇ ਕੁ ਪੰਜ ਵਜੇ।
ਕਿਹੜਾ ਪਿੰਡ ਆ ਤੁਹਾਡਾ?
ਪਚਨੰਗਲਾਂ।
ਅੱਛਾ, ਇੱਥੇ ਕੋਟ ਤੋਂ ਸਵਾ ਕੁ ਪੰਜ, ਸਾਢੇ ਪੰਜ ਗਏ?
ਹਾਂਜੀ।
ਫੇਰ?
ਇਹ ਮੈਨੂੰ ਨਾਗਦਾਨ ਦੇ ਉਰਲੇ ਪਾਸੇ ਮਗਰੋਂ ਤਿੰਨ ਬੰਦੇ ਆਏ ਇਧਰੋਂ।
ਠੀਕ ਆ, ਕੋਟੋਂ ਨਹੀਂ ਆਇਆ?
ਆਹੋ, ਇਧਰੋਂ ਆਏ ਜਾਂ ਇਧਰੋਂ ਕਿਤੇ ਪਿਆਸਾ ਸੰਗਰੋਂ ਨਿਕਲੇ ਆ ਜਾਂ ਮਰਹਾਨੇ ਤੋਂ ਆਏ ਮਗਰ ਜਿੱਦਾਂ।
ਤੁਸੀਂ ਉਹ ਲਹਿੰਦੇ ਪਾਸੇ ਜਾਂਦੇ ਸੀ ਕਿ ਚੜ੍ਹਦੇ ਪਾਸੇ ਨਹਿਰ ਦੇ?
ਅਸੀਂ ਲਹਿੰਦੇ ਪਾਸੇ, ਨਾਗ ਨਾਗਦਾਨ ਦੇ ਪਾਸੇ।
ਠੀਕ ਆ ਜੀ, ਠੀਕ ਆ ਜੀ।
ਹਾਂ।
ਫਿਰ ਉਹਨੇ ਤੁਹਾਨੂੰ ਜਦੋਂ ਤੇ ਇੱਕ ਕਾਹਤੇ ਸੀਗੇ ਉਹ?
ਉਹ ਮੋਟਰਸਾਈਕਲ ਤੇ ਸੀ ਉਹ।
ਅਹ, ਅਹ, ਤੁਹਾਨੂੰ ਉਹਨੇ ਕੀ ਕਿਹਾ ਫਿਰ, ਉੱਤਰ ਕੇ ਮੋਹਰੇ ਖੜੇ ਹੋ ਜਾਂ ਕੀ ਕਹਿੰਦੇ?
ਉਹ ਲੱਗਾ ਮੇਰੇ ਮਾਰਨ ਰਾੜ।
ਰਾੜ ਮਾਰੀ?
ਰਾੜ।
ਅੱਛਾ।
ਉਹ ਫਿਰ ਮੈਂ ਫੜ ਲਈ, ਕਹਿੰਦਾ ਜੋ ਹੈ ਕੱਢ ਦੇ। ਦੂਜਾ ਬੰਦਾ ਉਤਰੇ, ਫਟਾਫਟ ਬਟੂਆ ਕੱਢ ਲਿਆ।
ਹਾਂ, ਠੀਕ ਆ।
ਤੇ ਮੈਂ ਕਿਹਾ ਮੇਰੇ ਬਟੂਏ ਪ੍ਰੂਫ ਆ।
ਹਾਂ।
ਕਹਿੰਦੇ ਪ੍ਰੂਫ ਆਪਣੇ ਲੈ ਲਾ, ਪੈਸੇ ਦੇ ਦੇ। ਪੈਸੇ ਲੈ ਗਏ ਇਹ।
ਠੀਕ ਆ ਜੀ। ਕਿੰਨੇ ਕੁ ਪੈਸੇ ਸੀਗੇ?
ਸੀਗਾ ਹਜ਼ਾਰ ਬਾਰਾਂ ਸੌ ਰੁਪਈਆ ਜੀ।
ਤੇ ਇੱਥੇ ਤੁਸੀਂ ਪੁਲਿਸ ਚੌਂਕੀ ਕੋਟ ਤੁਸੀਂ ਦੱਸਿਆ ਜੀ?
ਨਹੀਂ, ਮੈਂ ਨਹੀਂ ਦੱਸਿਆ ਜੀ।
ਦੱਸ ਦੇਣਾ ਚਾਹੀਦਾ।
ਤੇ ਮੈਂ ਹੁਣ ਕੀ ਦੱਸ- ਇਹਨਾਂ ਨੇ ਕਿਹੜਾ ਕਦੇ ਦੂਸਰਾ ਕਰ, ਮੈਂ ਬੰਦੇ ਪਛਾਣੇ ਨਹੀਂ ਨਾ।
ਨਹੀਂ ਪਛਾਣੇ, ਤੁਸੀਂ ਦ- ਦੱਸ ਤਾਂ ਦਿਓ ਤੇ ਕਿਆ ਪਤਾ ਹੁੰਦਾ ਫੜ ਹੋ ਜਾਣ ਤੇ ਤੁਸੀਂ ਉਹਨਾਂ ਦਾ ਫੇਰ ਤੁਹਾਨੂੰ ਚੇਤਾ ਹੋਵੇ, ਫਿਰ ਤੁਸੀਂ ਪਛਾਣ ਤਾਂ ਸਕਦੇ, ਕੱਲ੍ਹ ਨੂੰ ਫੜ ਵੀ ਹੋ ਸਕਦੇ ਆ।
ਬੰਦੇ ਪਛਾਣੇ ਨਹੀਂ, ਬੰਦੇ ਉਹਨਾਂ ਮੂੰਹ ਸੀ ਉਹ ਲਪੇਟੇ, ਉਹ ਕੰਬਲੀਆਂ।
ਕੋਈ ਨੀ, ਤੁਸੀਂ ਪ- ਪੁਲਿਸ ਨੂੰ ਦਰਖਾਸਤਾਂ ਦਿਓ ਤਾਂ ਹੀ ਅਗਲਾ ਕਾਰਵਾਈ ਕਰੂਗਾ।
ਪੁਲਿਸ ਨੂੰ ਹੁਣ ਕੀ ਕਰਨਾ ਸੀ ਫੇਰ, ਕਿਤੇ ਘੁੰਮਦੇ ਫਿਰਦੇ ਅਗਲੇ, ਸਾਨੂੰ ਪਤਾ ਵੈਲੀ ਸ਼ੈਲੀ ਹੈਗੇ ਸਾਰੇ। ਇਹ Police ਵਾਲੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹ ਨਿਗਰਾਨੀ ਰੱਖਣ ਇਹ।
ਠੀਕ ਹੈ ਜੀ, thank you. ਠੀਕ ਹੈ ਜੀ।
ਉਹ ਨੰਬਰ ਪਲੇਟ ਵੀ ਹੈ ਨਹੀਂ ਸੀ ਮੋਟਰਸਾਈਕਲ ਦੀ।
ਅੱਛਾ ਜੀ, ਚਲੋ ਠੀਕ ਹੈ ਜੀ, thank you.
ਠੀਕ ਹੈ ਜੀ।